ਜੀ ਸਿਟੀ ਵਨ ਨੇ ਸਾਡੇ ਨਾਲ ਬੈਠੇ ਨੇ ਐਸਐਚਓ ਸਾਹਿਬ ਤਲਵਿੰਦਰ ਬੇਦੀ ਜੀ, ਜੋ ਕਿ ਕੁਲਵੰਤ ਸਿੰਘ ਕੰਨੀਓ ਇੱਕ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਬੰਦੇ ਨੇ ਗਲਤ ਪੋਸਟਾਂ ਪਾਈਆਂ ਸੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ report.
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ। ਸਿਟੀ ਵਨ ਨੇ ਸਾਡੇ ਨਾਲ ਬੈਠੇ ਨੇ ਐਸਐਚਓ ਸਾਹਿਬ ਤਲਵਿੰਦਰ ਬੇਦੀ ਜੀ, ਜੋ ਕਿ ਕੁਲਵੰਤ ਸਿੰਘ ਕੰਨੀਓ ਇੱਕ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਬੰਦੇ ਨੇ ਗਲਤ ਪੋਸਟਾਂ ਪਾਈਆਂ ਸੀਗੀਆਂ। ਅੱਜ ਐਸਐਚਓ ਸਾਹਿਬ ਨੇ ਟਰੇਸ ਕਰਕੇ ਨੰਬਰ ਉਹਨਾਂ ਨੂੰ ਲਿਆ- ਲਿ- ਫੜ ਕੇ ਲਿਆਂਦਾ ਤੇ ਆਪਾਂ ਐਸਐਚਓ ਸਾਹਿਬ ਨਾਲ ਗੱਲ ਕਰਨੇ ਆ। ਹਾਂਜੀ ਐਸਐਚਓ ਸਾਹਿਬ, ਅੱਜ ਜਿਹੜਾ ਬੰਦੇ ਨੂੰ ਫੜ ਕੇ ਲਿਆਂਦਾ, ਜਿਹੜਾ ਗਲਤ ਪੋਸਟਾਂ ਪਾਉਂਦਾ ਪਿਆ ਸੀ, ਤੇ ਕੀ ਕਹਿਣਾ ਤੁਹਾਡਾ ਇਹਦਾ ਬਾਰੇ?
ਸਾਡੇ ਕੋਲ ਕੁਲਵੰਤ ਸਿੰਘ ਮਹਿਮੀ ਕ੍ਰਿਸ਼ਨਾ ਨਗਰ Khanna ਨੇ ਦਰਖਾਸਤ ਦਿੱਤੀ ਸੀ ਵੀ ਕ੍ਰਿਸ਼ਨਾ ਆਪਣੇ ਲਾਈਨਾਂ ਦੇ ਪਾਰ ਅਹ, ਕਰਮ ਸਿੰਘ ਨਾਮ ਦਾ ਵਿਅਕਤੀ ਸੀ ਵੀ ਜਿਹਦੇ ਮੈਨੂੰ ਬਦਨਾਮ ਕੀਤਾ, ਨਸ਼ਿਆਂ ਦੇ ਰਿਗਾਰਡਿੰਗ ਮੈਨੂੰ ਬਦਨਾਮ ਕੀਤਾ।
ਹਾਂਜੀ
ਅਸੀਂ ਉਹਨੂੰ ਫੜ ਕੇ ਲਿਆਂਦਾ, ਪੁੱਛਤਾਛ ਕੀਤੀ ਹੈ ਇਹਨਾਂ ਸਾਹਮਣੇ। ਉਹਨੇ ਆਪਣਾ ਇਹਨਾਂ ਦੇ ਸਾਰਿਆਂ ਦੇ ਪੰਚਾਇਤ ਦੇ ਸਾਹਮਣੇ ਇਹਨਾਂ ਨੇ ਮਾਫੀ ਮੰਗ ਲਈ ਉਹਨਾਂ ਨੇ ਕਿ ਮੈਂ ਇਸ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਇੱਦਾਂ ਦਾ ਕਾਰੋਬਾਰ ਨਹੀਂ ਕਰਦਾ, ਨਾ ਹੀ ਮੈਂ ਕਿਸੇ ਨੂੰ ਖਿਲਾਫ ਇੱਦਾਂ ਦੇ ਨਸ਼ੇ ਸੰਬੰਧੀ ਪੋਸਟ ਪਾਉਂਗਾ, ਨਾ ਹੀ ਕਿਸੇ ਬਦਨਾਮ।
ਤੇ ਅਸੀਂ ਦੇਖਦੇ ਹਾਂ ਨਾ ਵੀ ਉਹ ਅਜੇ ਵੀ ਸੋਸ਼ਲ ਮੀਡੀਆ ਤੇ ਬਹੁਤ ਲੋਕ ਅਜੇ ਵੀ ਨੇ ਜਿਹੜੇ ਗਲਤ ਪੋਸਟਾਂ ਪਾਈ ਜਾਂਦੇ ਨੇ, ਤੇ ਉਹਨਾਂ ਨੂੰ ਕੀ ਲਿਖ ਲਿਖ ਕੇ ਪਾਈ ਜਾਂਦੇ, ਉਹਨਾਂ ਨੂੰ ਕੀ ਵਾਰਨਿੰਗ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਭੇਡ ਚਾਲ ਬਣਾ ਦਿੱਤੀ ਹੋਈ ਆ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਸ਼ੇ ਦੇ ਰਿਗਾਰਡਿੰਗ ਕਿਸੇ ਦੇ ਖਿਲਾਫ ਵੀ ਪਾ ਦਈਏ ਅਸੀਂ।
ਹਾਂਜੀ ਹਾਂਜੀ
ਇੱਕ ਚੰਗੇ ਭਲੇ ਇਨਸਾਨ ਦੇ ਖਿਲਾਫ ਵੀ ਲੋਕੀ ਲਿਖ ਲਿਖ ਕੇ ਪੋਸਟਾਂ ਪਾਈ ਜਾਂਦੇ ਨੇ, ਗਲਤ ਕੰਮ ਹੈ, ਠੀਕ ਹੈ ਨਾ ਜੀ। ਅਸੀਂ ਪੜਤਾਲ ਤੁਹਾਡੇ ਸਾਹਮਣੇ ਕਰ ਲਈ ਹੈ, ਹੁਣ ਆਪ ਆਪਣੇ ਆਪ ਹੀ ਉਹਨੇ ਮਾਫੀ ਮੰਗ ਲਈ ਹੈ।
ਹਾਂਜੀ।
ਇਸ ਕਰਕੇ ਅਸੀਂ ਤਾਂ ਉਹਨਾਂ ਨੂੰ ਇਹੀ ਗੱਲ ਕਰਾਂਗੇ ਵੀ ਖਿਲਾਫ ਉਹਨਾਂ ਦੇ ਪੋਸਟਾਂ ਪਾਓ ਜੋ ਕੰਮ ਕਰਦੇ ਨੇ, ਜੋ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇੱਕ ਆਮ ਬੰਦਾ ਜਿਹੜਾ ਨਸ਼ੇ ਵੱਲ ਜਾਂਦਾ ਵੀ ਨਹੀਂ, ਉਹਨੂੰ ਬ- ਅੱਗੇ ਬਦਨਾਮ ਕਰਨਾ ਬਹੁਤ ਮਾੜੀ ਗੱਲ ਹੈ।
ਜੇ ਕੋਈ ਕਿਸੇ ਦੇ ਵਿਰੁੱਧ ਗਲਤ ਪੋਸਟਾਂ ਪਾਉਂਦਾ ਹੈ ਤੇ ਉਹ ਤੇ ਫਿਰ ਸਖਤ ਤੋਂ ਸਖਤ ਕਾਰਵਾਈ ਹੋਊ।
ਬਿਲਕੁਲ ਹੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੇ ਕਿਸੇ ਨੂੰ ਬਦਨਾਮ ਕਰਦਾ ਅਗਲਾ ਤਾਂ ਬਦਨਾਮ ਕਰਨ ਦਾ ਕੋਈ ਹੱਕ ਨਹੀਂ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ।